ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ? ਅੱਜ ਦੇ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈਗਾ ਤੇ ਆਪਾਂ ਖੜੇ ਫਰੀਦਕੋਟ ਭੁੱਲਵਾਲੇ ਰੋਡ ਤੇ ਤੇ ਵੇਖੋ ਅੱਜ ਝੁੱਗੀਆਂ ਕਿੰਨੀਆਂ ਲੱਗੀਆਂ ਹੋਈਆਂ। ਵੇਲਾ ਇਹਨਾਂ ਨੂੰ ਵੀ ਠੰਡ ਲੱਗਦੀ ਹੈ ਕਿ ਨਹੀਂ ਲੱਗਦੀ ਹੈ, ਵੇਖੋ। ਤੇ ਆਪਾਂ ਫੇਰ ਵੀ ਜੁੱਲਿਆਂ ਤੇ ਪਏ ਕੁਛ ਨਹੀਂ ਕਰ ਸਕਦੇ ਗੇ। ਤੇ ਵੇ ਨਿੱਕੇ ਨਿੱਕੇ ਝੋਪੜੀਆਂ ਬਣਾਈਆਂ, ਨਿੱਕੇ ਨਿੱਕੇ ਮਕਾਨ ਵੇਲੇ ਜਮਾਂ ਨਾਲ ਨਾਲ ਬਣਾਏ ਹੋਏ ਆ। ਤੇ ਕਮੈਂਟਾਂ 'ਚ ਦੱਸੋ ਜੀ, ਠੰਡ ਸਾਰਿਆਂ ਨਾਲੋਂ ਵੱਧ ਕਿਹਨੂੰ ਲੱਗਦੀ, ਕਿਹਨੂੰ ਨਹੀਂ ਲੱਗਦੀ। ਤੇ ਬਾਕੀ ਉਹ ਉੱਪਰ ਵੇਖੋ, ਪੁਲ ਬਣਦਾ ਪਿਆ, ਪੁਲ ਦੇ ਉੱਪਰ ਜਾਂਦੀ ਪਈ ਆ। ਤੇ ਬਾਕੀ ਠੰਡ ਜ਼ਿਆਦਾ ਤਾਂ ਕਰਕੇ ਮਾੜਾ ਮੋਟਾ ਸਪੈਲਿੰਗ ਇੱਧਰ ਉੱਧਰ ਹੋ ਜਾਣਗੇ। ਤੇ ਹੋਰ ਨਵੀਂ ਤਾਜ਼ੀ।
ਦੇਖੋ ਯਾਰ, ਇਹਨਾਂ ਦਾ ਵੀ ਸਰਦਾ ਹੀ ਆਉਂਦਾ, ਕਿੰਨੀ ਠੰਡ ਹੈਗੀ ਆ ਤੇ ਫਿਰ ਵੀ ਮੰਗਣ ਮੁੰਗਣ ਤੁਰੇ ਜਾਂਦੇ ਕਿਵੇਂ ਆ। ਆਪਾਂ ਰਜ਼ਾਈਆਂ 'ਚ ਬਹਿ ਕੇ ਵੀ ਮਰੋ ਮਰੋ ਕਰੀ ਜਾਈਦਾ। ਅੱਜ ਠੰਡ ਬਹੁਤ ਹੋਈ ਪਈ ਆ ਜ਼ਿਆਦਾ ਹੀ, ਚਾਰ ਚੁਫੇਰੇ ਧੁੰਦ ਹੀ ਧੁੰਦ ਆ। ਅੱਜ ਤਾਂ ਐਂ ਲੱਗਦਾ ਪਿਆ ਪੰਜਾਬ ਦੇ ਵਿੱਚ ਹਿਮਾਚਲ ਜਾ ਵੜੇ ਆ। ਸਹੀ ਗੱਲ ਹੈਗੀ ਆ ਜਾਂ ਗਲਤ, ਕਮੈਂਟਾਂ 'ਚ ਜ਼ਰੂਰ ਦੱਸੋ ਜੀ। ਐਂ ਲੱਗਦਾ ਪਿਆ ਨਾ ਵੀ ਆਪਣਾ ਹਿਮਾਚਲ ਬਣਿਆ ਪਿਆ, ਤਾਂ ਧੁੰਦ ਹੁੰਦੀ ਹੈ, ਨਿੱਕੀ ਨਿੱਕੀ ਕਣੀ ਦਾ ਮੀਂਹ ਪੈਂਦਾ ਪਿਆ। ਕੱਲ੍ਹ ਨਾਲੋਂ ਠੰਡ ਅੱਜ ਜ਼ਿਆਦਾ ਹੈਗੀ ਆ ਤੇ ਬਾਕੀ ਆਪਾਂ ਦਿਖਾਉਂਦੇ ਆ ਫਿਰ ਅੱਗੇ।
ਟ੍ਰੇਨ ਵੇਖੋ ਜਾਂਦੀ ਭਾਰ ਕਿੱਡੀ ਲੰਮੀ ਹੈਗੀ। ਤੇ ਰੰਗ ਬਰੰਗੀ ਕਾਹਤੋਂ ਹੁੰਦੀ ਆ? ਅੱਛਾ, ਏਸੀ ਵਾਲੇ ਡੱਬੇ ਆ ਇਹ। ਦੇਖ ਲਈ ਟ੍ਰੇਨ, ਉਹ ਜਾਂਦੀ ਟ੍ਰੇਨ, ਉਹ ਬੈਕ ਸਾਈਡ ਦੀ।
ठीक है, आप बता भैया, भगवान संसार का पालन कब करते हैं?